ਐਡਵੋਕੇਟ ਪ੍ਰਿਤਪਾਲ ਸਿੰਘ ਜੀ ਸਾਡੇ ਨਾਲ ਨੇ, ਗੱਲ ਕਰਦੇ ਉਹਨਾਂ ਨਾਲ, ਪ੍ਰੀਤਿੰਦਰਪਾਲ ਸਿੰਘ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਅੱਜ 4 ਦਿਨ ਦੇ ਬਾਅਦ ਦੁਬਾਰਾ bikram singh majithia ਨੂੰ mohali court ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ। ਡਬਲ ਏ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਕੀ ਕਾਰਵਾਈ ਹੋਈ ਹੈ, ਕੀ ਸਾਰਾ ਦਾ ਸਾਰਾ ਜਿਹੜਾ ਰਿਹਾ ਸਿਨੈਰੀਓ, ਕਿਉਂਕਿ 4 ਦਿਨ ਦੇ remand ਦੇ ਬਾਅਦ ਦੁਬਾਰਾ ਅੱਜ ਪੇਸ਼ ਕੀਤਾ ਗਿਆ ਸੀ, ਕੀ ਤੁਹਾਡੇ ਵੱਲੋਂ remand ਮੰਗਿਆ ਗਿਆ ਸੀ?
ਅਸੀਂ ਜੁਡੀਸ਼ੀਅਲ remand ਮੰਗਿਆ ਸੀ, Court ਨੇ ਉਹ ਜੁਡੀਸ਼ੀਅਲ remand ਦੀ ਜਿਹੜੀ ਐਪਲੀਕੇਸ਼ਨ ਹੈ ਉਹ ਅਲਾਉ ਕਰ ਦਿੱਤੀ ਹੈ ਤੇ ਹੁਣ ਉਹ nabha jail 'ਚ ਜਾਣਗੇ bikram singh majithia। ਜੀ।
ਤੁਸੀਂ ਜੁਡੀਸ਼ੀਅਲੀ ਕੀਤਾ ਸੀ ਜਾਂ ਦੂਸਰਾ?
ਹਾਂਜੀ, ਜੁਡੀਸ਼ੀਅਲ ਹੀ ਕੀਤਾ ਸੀ ਜੀ। ਜੀ।
ਇਹ ਕਿੰਨੇ ਦਿਨ ਦਾ ਆਦੇਸ਼ ਜਾਰੀ ਕੀਤੇ ਗਏ ਨੇ?
ਉਹ 14 ਦਿਨ ਦਾ ਜੀ ਹੁੰਦਾ ਜੀ, 19 ਜੁਲਾਈ ਨੈਕਸਟ ਡੇਟ ਹੈ ਜੀ।
ਔਰ ਸਰ, ਇਹਦੇ ਵਿੱਚ ਜਿਹੜੀ ਕਹਿ ਰਹੀ ਸੀਗੀ ਵਿਜੀਲੈਂਸ ਨੇ ਕਿਹਾ ਸੀ ਕਿ ਇਨਵੈਸਟੀਗੇਸ਼ਨ ਹੈ, ਹੋਰ ਸਾਰੀਆਂ ਚੀਜ਼ਾਂ ਨੇ ਕਰਨੀ ਹੈ ਆਲਰੇਡੀ, ਉਹਦਾ ਹੁਣ ਫਿਰ ਕਿਸ ਤਰ੍ਹਾਂ ਬਣੇਗਾ? ਕੀ ਹੁਣ ਉਹਨਾਂ ਨੂੰ ਲੈ ਕੇ ਜਾ ਕੇ ਜਾਣ ਦੀ ਕੋਈ ਜ਼ਰੂਰਤ ਨਹੀਂ, ਜਿਸ ਤਰ੍ਹਾਂ ਗੋਰਖਪੁਰ ਲੈ ਕੇ ਗਏ, ਜਿਸ ਤਰ੍ਹਾਂ ਦਿੱਲੀ ਲੈ ਕੇ ਗਏ, ਹੋਰ ਜਗ੍ਹਾਵਾਂ ਤੇ ਆਲਰੇਡੀ, ਕਿਉਂਕਿ ਗੱਲ ਆ ਰਹੀ ਹੈ ਕਿ ਜਾਂਚ ਪੜਤਾਲ ਹਜੇ ਚੱਲ ਰਹੀ ਹੈ?
ਅਸੀਂ Court ਵਿੱਚ ਜਿਹੜੀ ਐਪਲੀਕੇਸ਼ਨ ਜੁਡੀਸ਼ੀਅਲ remand ਦੀ ਫਾਈਲ ਕੀਤੀ ਹੈ, ਉਹਦੇ ਸਪੈਸੀਫਿਕਲੀ ਇਹ ਲਿਖਿਆ ਹੈ ਕਿ ਜੇ ਸਾਨੂੰ ਦੁਬਾਰਾ ਲੋੜ ਹੋਏਗੀ ਤਾਂ ਅਸੀਂ ਦੁਬਾਰਾ ਇਹਨਾਂ ਦਾ ਪੁਲਿਸ remand ਲਵਾਂਗੇ। ਨਵੇਂ ਕਾਨੂੰਨਾਂ ਦੇ ਅਧੀਨ ਸਾਡੇ ਕੋਲ ਜਿਹੜੇ ਇਨਵੈਸਟੀਗੇਸ਼ਨ ਏਜੰਸੀ ਹੈ, ਉਹਦੇ ਕੋਲ ਡਿਸਕ੍ਰਿਸ਼ਨ ਹੁੰਦੀ ਹੈ ਕਿ ਉਹ ਦੁਬਾਰਾ ਵੀ ਪੁਲਿਸ remand ਲੈ ਸਕਦੇ ਨੇ।
ਕਿ ਜਿਹੜੇ ਪੁਲਿਸ remand ਡਿਊਰਿੰਗ, ਤੁਸੀਂ ਕਹਿ ਰਹੇ ਹੋ ਕਿ ਨਿਆਇਕ ਹਿਰਾਸਤ ਜਿਹੜੀ ਜੁਡੀਸ਼ੀਅਲ ਦੇ ਵਿੱਚੋਂ ਵੀ ਪੁਲਿਸ remand ਜਿਹੜਾ ਲੈ ਕੇ ਜਾਇਆ ਜਾ ਸਕਦਾ?
ਜਾ ਸਕਦਾ ਜੀ, ਬਿਲਕੁਲ।
ਜੀ। ਇਹ ਸਾਡੇ ਨਾਲ ਸੀਗੇ ਸਰਕਾਰੀ ਵਕੀਲ ਪੀਆਈਪੀ ਸਿੰਘ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ 14 ਦਿਨ ਦੀ ਜਿਹੜੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ bikram singh majithia ਨੂੰ, ਤੇ ਕਹਿੰਦੇ ਅਸੀਂ ਜੁਡੀਸ਼ੀਅਲ remand ਮੰਗਿਆ ਸੀਗਾ, 14 ਦਿਨ ਦੀ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਔਰ ਕਹਿੰਦੇ ਅਸੀਂ ਜਿਹੜੀ ਐਪਲੀਕੇਸ਼ਨ ਲਈ, ਉਹਦੇ ਵਿੱਚ ਇੱਕ ਪ੍ਰੋਵੀਜ਼ਨ ਹੁੰਦਾ ਹੈ ਕਿ ਡੈਫੀਨਿਟਲੀ ਇਨਵੈਸਟੀਗੇਟਿੰਗ ਏਜੰਸੀ ਜਿਹੜੀ ਹੈ ਉਹ ਜੇ ਚਾਹੇ ਤਾਂ ਜੁਡੀਸ਼ੀਅਲ ਚੋਂ ਵੀ ਜਿਹੜਾ ਹੈਗਾ remand ਤੇ ਲੈ ਕੇ, ਪੁਲਿਸ remand ਤੇ ਲੈ ਕੇ ਜਾ ਸਕਦੀ ਹੈ, ਤੇ ਉਸ ਦੇ ਨਾਲ ਕਹਿੰਦੇ ਅਸੀਂ ਉਹ ਪ੍ਰੋਵੀਜ਼ਨ ਵੀ ਹੈਗਾ, ਜੇ ਲੋੜ ਪਏਗੀ ਤਾਂ ਉਸ ਪ੍ਰੋਵੀਜ਼ਨ ਦਾ ਬਿਲਕੁਲ ਇਸਤੇਮਾਲ ਕੀਤਾ ਜਾਏਗਾ। ਪਰ ਹਾਲ ਫਿਲਹਾਲ ਦੇ ਲਈ 19 ਜੁਲਾਈ, ਮਤਲਬ ਕਿ 14 ਦਿਨਾਂ ਦਾ, 6 ਤਰੀਕ, ਅੱਜ 6 ਜੁਲਾਈ ਨੂੰ ਪੇਸ਼ ਕੀਤਾ ਗਿਆ mohali court ਦੇ ਵਿੱਚ bikram singh majithia ਨੂੰ, ਔਰ ਉਹਦੇ ਬਾਅਦ 19 ਜੁਲਾਈ ਤੱਕ 14 ਦਿਨ ਦੇ ਨਿਆਇਕ ਹਿਰਾਸਤ ਜੁਡੀਸ਼ੀਅਲ remand ਦੇ ਵਿੱਚ ਅੱਜ ਭੇਜ ਦਿੱਤਾ ਗਿਆ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।